ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲੰਗ ਰਾਗ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਚਾਰਨ ਕਰਦੇ ਨੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਪਿਆਰਿਓ, ਜਿਸ ਵੇਲੇ ਬਾਬਰ ਦਾ ਹਮਲਾ ਹੋਇਆ ਤੇ ਬਾਬਰ ਦੇ ਹਮਲੇ ਤੋਂ ਪਹਿਲਾਂ ਏਮਨਾਬਾਦ ਦੀ ਧਰਤੀ ਦੇ ਉੱਤੇ ਬਾਬਾ ਨਾਨਕ ਜੀ ਤੇ ਮਰਦਾਨਾ ਜੀ ਆਏ ਨੇ। ਸ਼ਾਮ ਦਾ ਸਮਾਂ ਸੀ। ਕੌਤਕ ਆਪ ਜੀ ਨੂੰ ਪਤਾ ਹੈ ਕਿ ਮਹਾਰਾਜ ਬਹੁਤ ਵਿਖਾਉਂਦੇ ਸਨ। ਮਰਦਾਨਾ ਕਹਿਣ ਲੱਗਾ, ਬਾਬਾ ਜੀ ਭੁੱਖ ਲੱਗੀ ਹੈ, ਕੋਈ ਪ੍ਰਸ਼ਾਦਾ ਪਾਣੀ ਛਕ ਲਈਏ। ਕਹਿਣ ਲੱਗੇ, ਮਰਦਾਨਿਆਂ, ਇੱਧਰਲੇ ਬੰਨਿਓ ਆਵਾਜ਼ ਆ ਰਹੀ ਹੈ ਸਪੀਕਰ ਦੇ ਵਿੱਚ, ਕੋਈ ਵਿਆਹ ਵਾਲਾ ਘਰ ਜਾਪਦਾ ਹੈ ਜਾਂ ਖਾਇਆ ਜਾ ਕੇ, ਅਸੀਂ ਤੇ ਛਕਦੇ ਨਹੀਂ। ਹੁਣ ਪੁਰਾਣੇ ਜ਼ਮਾਨਿਆਂ ਦਾ ਆਪ ਜੀ ਨੂੰ ਪਤਾ, ਥੋੜ੍ਹਾ ਸਮਾਂ ਹੀ ਪਹਿਲਾਂ ਅੱਠ ਅੱਠ ਦਸ ਦਸ ਦਿਨ ਸਪੀਕਰ ਵੱਜਣੇ, ਇਕੱਠ ਹੋਣੇ, ਪਰਿਵਾਰ ਇਕੱਠੇ ਹੋਣੇ, ਬੈਠਣੇ, ਖਾਣਾ ਪੀਣਾ, ਖਰਚਣਾ। ਹੁਣ ਮਰਦਾਨਾ ਪ੍ਰਸ਼ਾਦਾ ਛਕਣ ਗਿਆ, ਡੂਮ ਹੈ, ਮਰਾਸੀ ਹੈ, ਵੇਖਿਆ ਉਹਨਾਂ ਨੇ ਸ਼ਾਮ ਦਾ ਸਮਾਂ, ਨਸ਼ੇ ਵਿੱਚ ਟੁੰਨ ਰੱਜੇ ਮਰਦਾਨੇ ਨੂੰ ਹੁੱਜਾਂ ਮਾਰ ਦਿੱਤੀ। ਪ੍ਰਸ਼ਾਦਾ ਤੇ ਵਿਚਾਰੇ ਨੂੰ ਕੀ ਛਕਾਉਣਾ ਸੀ, ਮੰਦਾ ਚੰਗਾ ਬੋਲਿਆ। ਮਰਦਾਨਾ ਵਿਚਾਰਾ ਨਿਰਾਸ਼ਾ ਜਿਹਾ ਹੋ ਕੇ ਬਾਬੇ ਨਾਨਕ ਦੇ ਕੋਲ ਪਹੁੰਚਿਆ। ਕਹਿਣ ਲੱਗਾ, ਮਹਾਰਾਜ ਪ੍ਰਸ਼ਾਦਾ ਪਾਣੀ ਤਾਂ ਕੀ ਛਕਾਉਣਾ ਸੀ, ਮੇਰੇ ਨਾਲ ਤੇ ਉਹਨਾਂ ਬੇਹੁਰਮਤੀ ਕੀਤੀ ਹੈ, ਮੈਨੂੰ ਤੇ ਕੁੱਟਿਆ ਮਾਰਿਆ ਨੇ। ਸਤਿਗੁਰੂ ਕਹਿਣ ਲੱਗੇ, ਮਰਦਾਨਿਆਂ, ਸਮਾਂ ਹੀ ਐਸਾ ਚੱਲ ਰਿਹਾ, ਤੇਰੇ ਵੱਸ ਦੀ ਗੱਲ ਨਹੀਂ ਤੇ ਉਹਨਾਂ ਦੇ ਵੱਸ ਦੀ ਗੱਲ ਵੀ ਨਹੀਂ ਹੈ। ਅਗਰ ਤੈਨੂੰ ਉਹਨਾਂ ਨੇ ਕੁਛ ਕਿਹਾ ਹੈ ਨਾ ਤੇ ਗੁਰੂ ਦੀ ਮਾਰ ਉਹਨਾਂ ਤੇ ਪੈਣ ਵਾਲੀ ਹੈ। ਇਹ ਤੈਨੂੰ ਥੋੜ੍ਹੇ ਸਮੇਂ 'ਚ ਹੀ ਇੱਥੇ ਹੀ ਪਤਾ ਲੱਗ ਜਾਏਗਾ। ਜਿਹੜੇ ਕੋਈ ਆਪਣੇ ਸੱਜਣ ਮਿੱਤਰ ਨੇ ਉਹਨਾਂ ਨੂੰ ਹੋਰ ਇਤਲਾਹ ਦੇ ਆ ਕਿ ਨਗਰ ਦੇ ਵਿੱਚੋਂ ਬਾਹਰ ਜਿਹੜੀ ਸੁੱਕੀ ਢਾਬ ਹੈ, ਨੀਵੀਂ ਢਾਬ ਹੈ, ਉਸ ਪਾਸੇ ਵੱਲ ਆ ਜਾਣ, ਬਾਬਰ ਦਾ ਹਮਲਾ ਹੋਣ ਵਾਲਾ ਹੈ।
ਤੇ ਸਤਿਗੁਰੂ ਗੁਰਬਾਣੀ ਦੇ ਵਿੱਚ ਵੀ ਪਿਆਰੇ ਲਿਖਦੇ ਹੂੰ, ਆਪੂ ਕਛੂ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਆਓ ਜੀਓ। ਵੀ ਜੋ ਅਕਾਲ ਪੁਰਖ ਦਾ ਹੁਕਮ ਆ ਮਰਦਾਨਿਆਂ ਤੈਨੂੰ ਮੈਂ ਉਹ ਸੁਣਾ ਰਿਹਾ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸਰਾ ਕਰੇ ਗਿਆਨ ਮੇ ਲਾਲੋ। ਲਾਲੋ ਨੂੰ ਵੀ ਸਮਝਾਇਆ ਸੀ, ਲਾਲੋ ਨੂੰ ਸੱਦਿਆ, ਤੇ ਕਿਉਂਕਿ ਮਲਕ ਭਾਗੋ ਦਾ ਤੇ ਲਾਲੋ ਦਾ ਪਿੰਡ ਪਿਆਰੇ ਉਹੀ ਸੀ, ਤੇ ਲਾਲੋ ਮਿਸਤਰੀ ਸਿੰਘ ਸੀ, ਕਿਰਤੀ ਸਿੰਘ ਸੀ, ਜਿਹਦੇ ਕੋਲ ਸਤਿਗੁਰੂ ਜਾ ਕੇ ਪ੍ਰਸ਼ਾਦਾ ਛਕਦੇ ਸੀ, ਜਿਹਦੇ ਕੋਲ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ ਠਹਿਰ ਜਾਂਦੇ ਸੀ। ਔਰ ਉੱਥੇ ਬਚਨ ਜਦੋਂ ਹੋਏ ਕਿ ਗੁਰੂ ਦੀ ਬਾਣੀ ਜਿਹੜੀ ਆ ਉਹ ਇਹ ਕਹਿ ਰਹੀ ਹੈ, ਖਸਮ ਕੀ ਬਾਣੀ ਇਹ ਕਹਿ ਰਹੀ ਆ, ਤੇ ਧਿਆਨ ਨਾਲ ਲਾਲੋ ਸੁਣ ਕਿ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਇਹ ਪਾਪ ਦੀ ਜੰਝ ਲੈ ਕੇ ਬਾਬਰ ਜਾਬਰ ਚੜ੍ਹ ਕੇ ਆ ਰਿਹਾ ਹੈ ਤੇ ਧੱਕੇ ਦੇ ਨਾਲ ਇੱਥੋਂ ਇਸ ਨਗਰ ਦੀਆਂ ਇਸਤਰੀਆਂ ਕੁੜੀਆਂ ਉਧਾਲ ਕੇ ਲਿਜਾਵੇਗਾ ਤੇ ਉਹਨਾਂ ਨਾਲ ਵਿਆਹ ਰਚਾਵੇਗਾ, ਜੋਰੀ ਮੰਗੇ ਦਾਨ ਵੇ ਲਾਲੋ। ਸੋ ਸ਼ਰਮ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਭਾਵ ਕਿ ਰਿਸ਼ਤੇ ਮੰਗੇਗਾ, ਜੇ ਕਿਸੇ ਨਾ ਦਿੱਤੇ ਤੇ ਧੱਕੇ ਨਾਲ ਵਿਆਹ ਕਰਕੇ ਕੁੜੀਆਂ ਨੂੰ ਆਪਣੇ ਹਰਮਾਂ ਵਿੱਚ ਪਾਵੇਗਾ, ਉਹਦੀ ਫੌਜ ਚੜ੍ਹ ਕੇ ਆ ਰਹੀ। ਸ਼ਰਮ ਧਰਮ ਦੋਇ ਛੱਪ ਖੜੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਸ਼ਰਮ ਵੀ ਲੁਕ ਜਾਵੇਗੀ, ਧਰਮ ਵੀ ਛਪ ਜਾਵੇਗਾ ਤੇ ਝੂਠ ਜਿਹੜਾ ਉਹ ਪ੍ਰਧਾਨ ਹੋ ਜਾਵੇਗਾ ਲਾਲੋ। ਕਾਜ਼ੀਆਂ ਬਾਹਮਣਾ ਕੀ ਗਲ ਥੱਕੀ, ਅਗਦ ਪੜੇ ਸ਼ੈਤਾਨ ਵੇ ਲਾਲੋ। ਕਾਜ਼ੀਆਂ ਤੇ ਬਾਹਮਣਾਂ ਦੀ ਪੁੱਛ ਨਹੀਂ ਰਹਿ ਜਾਵੇਗੀ, ਇਹ ਕਾਰਜ ਜਿਹੜਾ ਸਾਰੇ ਸ਼ੈਤਾਨ ਕਰਨਗੇ। ਸਾਰੇ ਗੁਰੂ ਤੋਂ ਬੇਮੁਖ ਹੋ ਕੇ ਧੱਕੇ ਦੇ ਨਾਲ ਆਪਣਾ ਕਾਰਜ ਕਰਨਗੇ। ਮੁਸਲਮਾਨੀਆਂ ਪੜ੍ਹੀ ਕਤੇਬਾਂ, ਕਸ਼ਟ ਮੈਂ ਕਰੇ ਖੁਦਾਏ ਵੇ ਲਾਲੋ। ਤੇ ਇਹ ਨਹੀਂਗਾ ਕਿ ਇਹ ਹਿੰਦੂਆਂ ਤੇ ਜ਼ੁਲਮ ਹੋਵੇਗਾ, ਇਹ ਬਾਹਮਣਾਂ ਤੇ ਜ਼ੁਲਮ ਹੋਵੇਗਾ, ਇਹ ਮਾੜੀਆਂ ਜਾਤੀਆਂ ਤੇ ਜ਼ੁਲਮ ਹੋਵੇਗਾ, ਨਹੀਂ, ਮੁਸਲਮਾਨੀਆਂ ਤੇ ਵੀ ਪਿਆਰਿਆ ਜ਼ੁਲਮ ਹੋਵੇਗਾ। ਤੇ ਮੁਸਲਮਾਨੀਆਂ ਕਤੇਬਾਂ ਪੜ੍ਹਨਗੀਆਂ, ਕਸ਼ਟ ਦੇ ਵਿੱਚ ਖੁਦਾ ਦਾ ਧਿਆਨ ਧਰਨਗੀਆਂ। ਜਾਤ ਸਨਾਤੀ ਹੋਰ ਹਿੰਦ ਬਾਣੀਆਂ, ਇਹ ਵੀ ਲੇਖੇ ਲਾਏ ਵੇ ਲਾਲੋ। ਬਾਕੀ ਜਾਤਾਂ ਵੀ ਉਸ ਪਰਮੇਸ਼ਰ ਦਾ ਹੁਕਮ ਮੰਨ ਕੇ ਇਸ ਜ਼ਬਰ ਤੋਂ ਛੁਟਕਾਰਾ ਪਾਉਣ ਲਈ ਬੇਨਤੀਆਂ ਕਰਨਗੇ। ਖੂਨ ਕੇ ਸੋਹਿਲੇ ਗਾਵੀਏ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ। ਇਤਨਾ ਖੂਨ ਖਰਾਬਾ ਹੋਵੇਗਾ ਕਿ ਇੱਥੇ ਰਤ ਹੀ ਰਤ ਤੇ ਖੂਨ ਤੇ ਲੋਥੜੇ ਖਿਲੇ ਨਜ਼ਰ ਆਉਣਗੇ। ਗੁਰੂ ਨਾਨਕ ਸਾਹਿਬ ਜੀ ਨੇ ਪਹਿਲਾਂ ਹੀ ਇਹ ਫਰਮਾਨ ਕਰ ਦਿੱਤਾ ਸੀ।
ਸਾਹਿਬ ਕੇ ਗੁਣ ਗਾ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ। ਉਸ ਪਰਮਾਤਮਾ ਦੇ ਗੁਣਗਾਨ ਉਸ ਮਾਸ ਦੇ ਲੋਥੜਿਆਂ ਦੇ ਵਿੱਚ ਤੇ ਉਸ ਖੂਨ ਖਰਾਬੇ ਦੇ ਵਿੱਚ ਨਾਨਕ ਤਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਹੀ ਗਾਵੇਗਾ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੇ ਵਖ ਅਕੇਲਾ। ਤੇ ਪਿਆਰਿਓ, ਜਿਸ ਅਕਾਲ ਪੁਰਖ ਪਰਮਾਤਮਾ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਹ ਆਪਾਂ ਪੜ੍ਹਦੇ ਹਾਂ ਨਾ, ਖਿਣ ਮੈਂ ਥਾਪ ਉਹ ਥਾਪਦਾ ਤਿਸ ਬਿਨ ਨਹੀਂ ਕੋਈ। ਪਿਆਰਿਓ, ਉਹ ਖਤਮ ਕਰਨ ਵਾਲਾ ਵੀ ਆਪ ਹੈ ਤੇ ਸ੍ਰਿਸ਼ਟੀ ਨੂੰ ਰਚਣ ਵਾਲਾ ਵੀ ਆਪ ਹੈ। ਤੇ ਵੱਖ ਹੋ ਕੇ, ਪਾਸੇ ਹੋ ਕੇ ਬੈਠ ਕੇ ਜਿਹੜਾ ਉਹ ਸਾਰਾ ਰੰਗ ਵੇਖਦਾ ਹੈ ਕਿ ਦੁਨੀਆ ਤੇ ਜਗ ਤਮਾਸ਼ੇ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗ ਮਸੋਲਾ। ਉਹ ਸੱਚ ਦਾ ਹੋਕਾ ਆਪਾਂ ਦੇ ਰਹੇ ਹਾਂ ਤੇ ਸੱਚ ਦਾ ਹੋਕਾ ਪਰਮੇਸ਼ਰ ਦੇ ਹੁਕਮ ਦੇ ਨਾਲ ਆਪਾਂ ਇੱਥੇ ਆਏਗਾ ਔਰ ਇੱਥੇ ਨਿਆਂ ਵੀ ਉਹੀ ਕਰੇਗਾ ਜਿਹੜਾ ਅਕਾਲ ਪੁਰਖ ਪਰਮਾਤਮਾ ਹੈ। ਹੁਣ ਜਾਬਰ ਬਾਬਰ ਦੀ ਫੌਜ ਪਿਆਰਿਓ ਚੜ੍ਹ ਕੇ ਆ ਗਈ, ਆ ਕੇ ਖੂਨ ਖਰਾਬਾ ਹੋਇਆ, ਬੜੀ ਭਿਆਨਕ ਉੱਥੇ ਕਟਾ ਵੱਢ ਹੋਈ, ਬੜੀ ਦੁਨੀਆ ਮਰੀ, ਸਾਰਾ ਨਗਰ ਲੁੱਟਿਆ। ਲੁੱਟ ਕੇ ਜਿੰਨਾ ਮਾਲ ਅਸਬਾਬ ਸੀ ਸਾਰਿਆਂ ਲੋਕਾਂ ਦੇ ਸਿਰਾਂ ਦੇ ਉੱਤੇ ਚੁਕਾ ਦਿੱਤਾ। ਚੁਕਾ ਕੇ ਅੱਗੇ ਲਾ ਲਿਆ ਇੱਕ ਅੱਥਰੀ ਘੋੜੀ, ਮਰਦਾਨੇ ਨੂੰ ਲਗਾਮ ਫੜਾ ਦਿੱਤੀ, ਮਰਦਾਨੇ ਮੀਰਜ਼ਾਦੇ ਨੂੰ। ਉਹ ਘੋੜੀ ਫੜ ਕੇ ਅੱਗੇ ਅੱਗੇ ਤੁਰਿਆ ਪਿਆਰਿਓ, ਤੇ ਦੂਜੇ ਬੰਨੇ ਬਾਬੇ ਨਾਨਕ ਦੇ ਸਿਰ ਤੇ ਇੱਕ ਪੰਡ ਰਖਾ ਦਿੱਤੀ। ਮਾਲ ਅਸਬਾਬ ਲੁੱਟੇ ਦੀ ਸਿਰ ਤੇ ਪੰਡ ਦੱਸਦੇ ਨੇ, ਇਤਿਹਾਸ ਗਵਾਹ ਹੈ ਕਿ ਇੱਕ ਗਿੱਠ ਪੰਡ ਜਿਹੜੀ ਉਹ ਸਿਰ ਤੋਂ ਉੱਚੀ ਚੱਲਦੀ ਸੀ। ਹੁਣ ਜਿਹੜੇ ਉਹਦੇ ਅਹਿਲਕਾਰ ਸੀ ਉਹ ਸਮਝਦੇ ਸੀ, ਬੋਲ ਨਹੀਂ ਸੀ ਸਕਦੇ। ਗ੍ਰਿਫਤਾਰ ਕਰਕੇ ਲੈ ਗਏ ਪਿਆਰਿਓ, ਜਾ ਕੇ ਸਾਰਿਆਂ ਨੂੰ ਬੰਦ ਕਰ ਦਿੱਤਾ ਕਿਲ੍ਹੇ ਦੇ ਵਿੱਚ। ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਜਿਹੜਾ ਘੋੜਿਆਂ ਦਾ ਦਾਣਾ ਪੀਸਦਾ ਸੀ, ਫੌਜਾਂ ਦਾ ਰਾਸ਼ਨ ਪੀਸਦਾ ਸੀ, ਜਿਨ੍ਹਾਂ ਨੂੰ ਇਸ ਤਰ੍ਹਾਂ ਪਕੜ ਲੈਂਦੇ ਸੀ ਉਹਨਾਂ ਨੂੰ ਫੜ ਕੇ ਉਹਨਾਂ ਕੋਲੋਂ ਪਸਾਉਂਦੇ ਸੀ। ਤੇ ਉਹ ਜਿਹੜਾ ਦਾਣਾ ਸੀ ਉਹ ਸਾਰਿਆਂ ਦੇ ਅੱਗੇ ਢੇਰ ਲਾ ਤੇ ਚੱਕੀਆਂ ਹੱਥਾਂ ਵਾਲੀਆਂ ਚੱਲਦੀਆਂ ਸਨ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਚਲਾਓ ਤੇ ਜਿਹੜੇ ਸਾਡੇ ਘੋੜੇ ਨੇ ਉਹਨਾਂ ਵਾਸਤੇ ਤੁਸੀਂ ਛੋਲਿਆਂ ਦਾ ਲੰਗਰ ਤਿਆਰ ਕਰੋ ਤੇ ਜਿਹੜਾ ਸਾਡੇ ਵਾਸਤੇ ਉਹ ਕਣਕ ਦਾ ਆਟਾ ਪੀਸੋ।
ਪੀਸਣੇ ਪੀਸਣੇ ਸ਼ੁਰੂ ਹੋ ਗਏ ਪਿਆਰਿਓ। ਗੁਰੂ ਨਾਨਕ ਸਾਹਿਬ ਦੀ ਚੱਕੀ ਆਪਣੇ ਆਪ ਚੱਲ ਰਹੀ ਹੈ। ਲਾਗੇ ਵੇਖ ਰਹੇ ਨੇ ਜਿਹੜੇ ਪਹਿਰੇਦਾਰ, ਦੂਰੋਂ ਵੇਖ ਰਹੇ ਨੇ। ਦਿਨ ਚੜ੍ਹਿਆ, ਅੰਬਾਰ ਆਟੇ ਦੇ ਲਾਗੇ, ਅੰਬਾਰ ਛੋਲਿਆਂ ਦੇ ਦਰੜ ਫੜ ਦੇ ਲਾਗੇ। ਔਰ ਜਿਸ ਵੇਲੇ ਬਾਬਰ ਵੇਖਣ ਆਇਆ, ਕੈਦੀਆਂ ਦੇ ਵੱਲੇ ਗੇੜਾ ਮਾਰਿਆ ਪਿਆਰਿਓ, ਜਦੋਂ ਬਾਬੇ ਨਾਨਕ ਵੱਲੇ ਆਇਆ, ਕੁਝ ਸ਼ਰਧਾਵਾਨ ਵੀ ਸੀ, ਜ਼ਾਲਮ ਤਾਂ ਜ਼ਰੂਰ ਸੀ। ਵੇਖਿਆ, ਵੇਖ ਕੇ ਝੁਕਿਆ, ਝੁੱਕ ਕੇ ਵੇਖ ਕੇ ਅਜਬ ਕਰਤਾਰ ਦੇ ਰੰਗ ਕਿ ਬਾਬੇ ਨਾਨਕ ਦੀ ਚੱਕੀ ਆਪਣੇ ਆਪ ਚੱਲ ਰਹੀ, ਸੁਨੇਹਾ ਤੇ ਪਹਿਲਾਂ ਹੀ ਮਿਲ ਗਿਆ ਸੀ। ਢਹਿ ਕੇ ਚਰਨਾਂ ਤੇ ਪੈ ਗਿਆ। ਅਹਿਲਕਾਰਾਂ ਨੇ ਵੀ ਕਿਹਾ, ਮਹਾਰਾਜ ਇਹ ਕੋਈ ਰੱਬੀ ਨੂਰ ਜਿਹੜਾ ਕੱਲ੍ਹ ਦਾ ਆਪਾਂ ਕਾਬੂ ਕੀਤਾ ਹੈ, ਇਹਦੀ ਚੱਕੀ ਆਪਣੇ ਆਪ ਚੱਲ ਰਹੀ, ਆਟਾ ਪੀਸ ਰਿਹਾ ਹੈ ਤੇ ਆਪਾਂ ਬਹੁਤ ਗਲਤ ਕੰਮ ਕੀਤਾ ਹੈ, ਆਪਣੇ ਵਾਸਤੇ ਮਾੜਾ ਹੈ। ਵੇਖ ਕੇ ਸ਼ਰਮਸ਼ਾਰ ਹੋਇਆ, ਚਰਨਾਂ ਤੇ ਡਿੱਗ ਪਿਆ, ਮਾਫੀ ਮੰਗੀ, ਕਹਿਣ ਲੱਗਾ, ਸਤਿਗੁਰੂ ਕਿਰਪਾ ਕਰੋ ਮੇਰੇ ਉੱਤੇ, ਮੈਂ ਗਲਤੀ ਕਰ ਬੈਠਾ। ਸਤਿਗੁਰੂ ਕਹਿੰਦੇ, ਤੇਰੀ ਵੀ ਗਲਤੀ ਨਹੀਂ, ਤੇ ਗਲਤੀਆਂ ਤੇ ਸਾਰੇ ਸੰਸਾਰ ਦੀਆਂ ਨੇ, ਜਿਨ੍ਹਾਂ ਦਾ ਭੁਗਤਾਨ ਅਕਾਲ ਪੁਰਖ ਪਰਮਾਤਮਾ ਕਿਸੇ ਨਾ ਕਿਸੇ ਆਨੇ ਬਹਾਨੇ ਕਰਵਾਉਂਦਾ ਹੈ। ਤੇਰੇ ਵੱਸ ਵੀ ਨਹੀਂ, ਜੋ ਹੋਇਆ ਹੈ ਉਹ ਹੋਣਾ ਹੀ ਸੀ। ਮਾਫੀ ਮੰਗ ਕੇ ਆਪਣੀ ਜਾਨ ਛਡਾਈ ਅਤੇ ਸਤਿਗੁਰੂ ਨੂੰ ਕਿਹਾ ਕਿ ਤੁਸੀਂ ਇੱਥੋਂ ਹੁਣੇ ਹੀ ਜਾ ਸਕਦੇ ਹੋ। ਕਹਿਣ ਲੱਗੇ, ਇਸ ਤਰ੍ਹਾਂ ਗੱਲ ਨਹੀਂ ਬਣਨੀ ਪਿਆਰਿਆ, ਜਿੰਨੀ ਦੁਨੀਆ ਇਸ ਨਗਰ ਦੀ ਤੂੰ ਚੁੱਕ ਕੇ ਲਿਆਇਆ, ਸਾਰੀ ਦੁਨੀਆ ਨੂੰ ਰਿਹਾ ਕਰਨਾ ਪਊ, ਇਹਨਾਂ ਦਾ ਲੁੱਟਿਆ ਮਾਲ ਸਬਾਬ ਤੈਨੂੰ ਵਾਪਸ ਕਰਨਾ ਪਊ, ਇਹਨਾਂ ਦਾ ਲੁੱਟ ਦਾ ਸਾਰਾ ਸਮਾਨ ਜੋ ਤੂੰ ਕਤਲੋ ਗਾਰਤ ਕਰ ਲਈ ਉਹ ਤਾਂ ਤੂੰ ਕਰ ਲਈ, ਉਹ ਵਾਪਸ ਨਹੀਂ ਆਉਣੀ। ਹੁਣ ਇਹਨਾਂ ਦਾ ਖਾਣ ਪਾਣ ਦਾ, ਰਹਿਣ ਬਸੇਰੇ ਦਾ ਸਾਰਾ ਸਮਾਨ ਇਹਨਾਂ ਦਾ ਵਾਪਸ ਕਰ। ਤੇ ਉਹ ਗੁਰੂ ਨਾਨਕ ਦੇਵ ਜੀ ਦੇ ਕਹੇ ਤੇ ਪਿਆਰਿਓ ਉਹਨੇ ਵਾਪਸ ਕੀਤਾ। ਤੇ ਬਾਬਰ ਜਿਹੜਾ ਜਾਬਰ ਸੀ, ਉਹਨੂੰ ਹਿੰਮਤ ਰੱਖਦੇ ਸੀ ਬਾਬਾ ਨਾਨਕ ਜੀ ਗੱਲ ਕਹਿਣ ਦੀ, ਤੇ ਉਹਨਾਂ ਨੇ ਬਾਬੇ ਨਾਨਕ ਦੇ ਕੋਲੋਂ ਮਾਫੀ ਮੰਗੀ। ਸੋ ਅੱਗੇ ਸਤਿਗੁਰੂ ਕਹਿੰਦੇ, ਸੱਚਾ ਸੋ ਸਾਹਿਬ ਸੱਚ ਤਪਾਵ, ਸੱਚਾ ਨਿਆਉ ਕਰੇਗ ਮਸੋਲਾ। ਐ ਬਾਬਰ, ਤੇਰੇ ਵੱਸ ਦੀ ਵੀ ਗੱਲ ਨਹੀਂ, ਇਹ ਹੋਣਾ ਹੀ ਸੀ, ਹੋ ਕੇ ਰਹਿਣਾ ਸੀ, ਜੇ ਤੂੰ ਸਹੀ ਚੱਲੇਗਾ। ਤੇ ਅੱਗੇ ਸਤਿਗੁਰੂ ਕਹਿੰਦੇ, ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਆਵਣ ਅਠੱਤਰੇ ਜਾਣ ਸਤਾਨਵੇਂ, ਹੋਰ ਵੀ ਉਠਸੀ ਮਰਦ ਕਾ ਚੇਲਾ। ਅੱਗੇ ਜਿਹੜਾ ਸਮਾਂ ਆਉਣ ਵਾਲਾ ਹੈ, ਇਹਦੋਂ ਵੀ ਭਿਆਨਕ ਹੈ। ਉਹਦੇ ਵਿੱਚ ਵੀ ਕੋਈ ਮਰਦ ਦਾ ਚੇਲਾ ਜਿਹੜਾ ਹੈ, ਉਹ ਅਠੱਤਰ ਸੰਨ ਜਾਣਗੇ ਤੇ ਸਤਾਨਵੇਂ ਤੱਕ ਇੱਥੇ ਆਵੇਗਾ। ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਇਸੀ ਸੱਚ ਕੀ ਬੇਲਾ। ਅਕਾਲ ਪੁਰਖ ਪਰਮਾਤਮਾ ਦੀ ਪਿਆਰਿਓ ਬਾਣੀ ਸੱਚੀ ਹੈ। ਜੋ ਲਿਖਿਆ ਸੀ ਉਹ ਉਸ ਵੇਲੇ ਵਰਤਾਰਾ ਵਰਤਿਆ ਤੇ ਹੋਇਆ। ਉਸ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਹੋਰ ਸਾਰੀਆਂ ਸੰਗਤਾਂ ਨੂੰ ਰਿਹਾ ਕਰ ਦਿੱਤਾ ਗਿਆ, ਆਪੋ ਆਪਣੇ ਸਾਰੇ ਘਰਾਂ ਨੂੰ ਚਲੇ ਗਏ। ਸੋ ਪਿਆਰਿਓ, ਇਹ ਸੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਤਲੰਗ ਰਾਗ ਵਿੱਚ, ਜੋ ਉਹਨਾਂ ਨੇ ਸਾਰਾ ਸੀਨ ਹੀ ਖਿੱਚ ਕੇ ਰੱਖ ਦਿੱਤਾ। ਪਿਆਰਿਓ, ਇਹ ਵਰਤਾਰਾ ਵਰਤਦਾ ਕਿਉਂ ਸੀ? ਅੱਜ ਵੀ ਇਸੇ ਤਰ੍ਹਾਂ ਹੀ ਚੱਲ ਰਿਹਾ ਹੈ। ਇਹ ਵਰਤਾਰਾ ਵਰਤਦਾ ਸੀ ਜਦੋਂ ਵੱਡੇ ਵੱਡੇ ਮੰਦਰਾਂ ਦੇ ਵਿੱਚ ਮਣਾਂ ਮੂੰਹੀਂ ਸੋਨਾ ਚੜ੍ਹਦਾ ਹੈ। ਅੱਜ ਵੀ ਪਿੱਛੇ ਆ ਥੋੜ੍ਹਾ ਜਿਹਾ ਸ਼ਿਰਡੀ ਸਾਈਂ ਬਾਬਾ ਜੀ ਦੇ ਮੰਦਰ ਦੇ ਵਿੱਚ ਲੱਖਾਂ ਮਣ ਸੋਨਾ ਪਿਆ ਪਿਆਰਿਓ, ਉਦੋਂ ਵੀ ਪਿਆ ਹੁੰਦਾ ਸੀ। ਇਹ ਜਿਹੜੇ ਜਰਵਾਣੇ ਆ, ਇਹਨਾਂ ਨੂੰ ਮੰਦਰਾਂ ਦੇ ਨਾਲ, ਇਹਨਾਂ ਨੂੰ ਮਸੀਤਾਂ ਨਾਲ, ਗੁਰਦੁਆਰਿਆਂ ਨਾਲ ਕੋਈ ਨਹੀਂ, ਪੈਸੇ ਨਾਲ ਮੋਹ ਹੁੰਦਾ, ਮਾਇਆ ਨਾਲ ਮੋਹ ਹੁੰਦਾ, ਸੋਨੇ ਦਾ ਮੋਹ ਹੁੰਦਾ। ਜਿਸ ਦੇਸ਼ ਦੇ ਵਿੱਚ ਸੋਨਾ ਹੋਵੇਗਾ ਉਹ ਦੇਸ਼ ਹੀ ਅਮੀਰ ਗਿਣਿਆ ਜਾਂਦਾ ਪਿਆਰਿਓ, ਦੂਜਾ ਨਹੀਂ। ਇਸ ਕਰਕੇ ਇਹ ਜਿਤਨੇ ਵੀ ਸਤਾਰਾਂ ਹਮਲੇ ਹੋਏ ਸਾਡੇ ਦੇਸ਼ ਦੇ ਉੱਤੇ, ਇਹ ਇਸ ਲੁੱਟ ਦੀ ਖਾਤਰ ਦਿੱਲੀ ਵੱਲ ਨੂੰ ਲੁੱਟਣ ਵਾਸਤੇ ਹੋਏ। ਪਰ ਉਹ ਲੁੱਟ ਨੂੰ ਰੋਕਣ ਲਈ ਇੱਕ ਮਰਹੱਟੇ ਸਿਰ ਚੁੱਕਦੇ ਸੀ ਅਤੇ ਪਹਿਲੇ ਨੰਬਰ 'ਤੇ ਪਿਆਰਿਓ ਸਿੱਖ ਸਨ। ਜਦੋਂ ਇੱਧਰੋਂ ਕਾਬਲੋਂ ਆਣ ਕੇ ਹੱਲਾ ਕਰਕੇ ਅਤੇ ਲਾਹੌਰ ਨੂੰ ਲੁੱਟਦੇ ਸੀ, ਉਦੋਂ ਅੱਗੇ ਦਿੱਲੀ ਨੂੰ ਜਾ ਲੁੱਟਿਆ। ਮਰਹੱਟੇ ਵੀ ਸਾਈਡ 'ਤੇ ਪਾਣੀਪਤ ਦੇ ਮੈਦਾਨ ਦੇ ਵਿੱਚੋਂ ਪਿਆਰਿਓ ਹਟ ਜਾਂਦੇ ਸੀ ਡਰਦੇ, ਅਤੇ ਫਿਰ ਜਿਸ ਵੇਲੇ ਲੁੱਟ ਦਾ ਮਾਲ ਲੈ ਕੇ ਵਾਪਸ ਆਉਂਦੇ ਸੀ, ਫਿਰ ਖਾਲਸੇ ਹੱਲਾ ਕਰਦੇ ਸੀ ਅਤੇ ਖਾਲਸੇ ਉਸ ਲੁੱਟ ਦਾ ਜਿਹੜਾ ਮਾਲ ਸੀ, ਅਸਬਾਬ ਸੀ, ਉਹਨੂੰ ਰਸਤੇ ਦੇ ਵਿੱਚ ਲਾਹੌਰ ਤੋਂ ਪਹਿਲਾਂ ਪਹਿਲਾਂ ਖਾਲੀ ਕਰ ਦਿੰਦੇ ਸੀ। ਇਹ ਨਾਦਰ ਸ਼ਾਹ ਤੋਂ ਲੈ ਕੇ ਚੱਲ ਕੇ, ਲੋਧੀ ਤੋਂ ਚੱਲ ਕੇ ਅੱਗੇ ਚੱਲਦਾ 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 ਪਿਆਰਿਓ, ਇਹ ਔਰੰਗਜ਼ੇਬ ਤੱਕ ਇਹ ਸਾਰਾ ਸਿਸਟਮ ਚੱਲਿਆ। ਸੋ ਜ਼ਿਆਦਾ ਸਮਾਂ ਨਾ ਲਈਏ, ਸਮਾਂ ਬਹੁਤ ਹੋ ਗਿਆ। ਇੱਥੇ ਆਪਾਂ ਸਮਾਪਤੀਆਂ ਕਰੀਏ ਜੀ। ਇਸੇ ਹੁਕਮ ਬਾਬਾ ਨਾਨਕ ਜੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸਰਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਇਹ ਸੱਚ ਸੁਣਾਇਸੀ ਸੱਚ ਕੀ ਬੇਲਾ, ਬਾਣੀ ਸੱਚੀ ਹੈ, ਸੱਚੇ ਮਾਲਕ ਦੇ ਸੱਚੇ ਬਚਨ ਨੇ। ਸੋ ਆਓ ਇੱਥੇ ਗੱਜ ਕੇ ਫਤਿਹ ਗਜਾਈਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।